ਮੁੱਖ ਮੰਤਰੀ Bhagwant Mann ਨੇ ਇਹ ਖੁਦ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਛੱਬੀ ਤੋਂ ਉਨੱਤੀ ਸਤੰਬਰ ਤੱਕ ਅਸੀਂ ਸੈਸ਼ਨ ਬੁਲਾ ਰਹੇ ਹਾਂ। ਜ਼ਾਹਿਰ ਜੀ ਗੱਲ ਹੈ, ਹੜ੍ਹਾਂ ਦੇ ਨਾਲ ਜੋ ਤਬਾਹੀ ਹੋਈ ਹੈ, ਜੋ ਤਰਾਸਦੀ ਆਈ ਹੈ, ਉਸ ਤੇ ਵਿਚਾਰ ਚਰਚਾ ਕੀਤੀ ਜਾਣੀ ਹੈ ਔਰ ਉਸ ਦਾ ਉਸ ਦੇ ਹੱਲ ਦੇ ਲਈ ਕਿਵੇਂ ਅੱਗੇ ਵਧਿਆ ਜਾ ਸਕਦਾ, ਉਸ ਦੇ ਵਿੱਚ ਕਿਹੜਾ ਵਿਅਕਤੀ ਕਿਸ ਤਰੀਕੇ ਨਾਲ ਯੋਗਦਾਨ ਪਾ ਸਕਦਾ, ਚਾਹੇ ਉਹ ਸੱਤਾਧਾਰੀ ਧਿਰ ਹੋਵੇ, ਚਾਹੇ ਉਹ ਵਿਰੋਧੀ ਧਿਰਾਂ ਹੋਣ, ਕਿਵੇਂ ਲੋਕਾਂ ਨੂੰ ਉਸ ਔਖੀ ਘੜੀ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ, ਕਿਵੇਂ ਮੁੜ ਵਸੇਬੇ ਦੇ ਕੰਮ ਚਲਾਏ ਜਾ ਸਕਦੇ ਆ, ਕਿਵੇਂ ਉਹਨਾਂ ਨੂੰ ਕੰਪਨਸੇਟ ਕੀਤਾ ਜਾ ਸਕਦਾ ਹੈ, ਕਿਵੇਂ ਮੁਆਵਜ਼ਾ ਦਿੱਤਾ ਜਾ ਸਕਦਾ ਹੈ, ਕਿੰਨੀ ਰਾਸ਼ੀ ਜਾਂ ਉਸ ਦੇ ਵਿੱਚ ਕੋਈ ਹੋਰ ਵਾਧਾ ਕਰਨ ਦੀ ਗੁੰਜਾਇਸ਼ ਹੈ ਜਾਂ ਨਹੀਂ ਹੈ, ਇਹਨਾਂ ਸਾਰੀਆਂ ਗੱਲਾਂ ਤੇ ਇਸ ਸੈਸ਼ਨ ਦੇ ਦੌਰਾਨ ਵਿਚਾਰ ਚਰਚਾ ਰਹੇਗੀ। ਤਾਂ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਜੁੜ ਗਏ ਨੇ ਨਿਊਜ਼ ਰੂਮ ਤੋਂ। ਗੌਰਵ, ਇਸ ਵੇਲੇ ਸਭ ਤੋਂ ਵੱਡੀ ਚੁਣੌਤੀ ਹੈ ਸਰਕਾਰ ਦੇ ਸਾਹਮਣੇ ਕਿ ਇਸ ਚੀਜ਼ ਨੂੰ ਪੂਰਾ ਕਿਵੇਂ ਕਰਨਾ ਹੈ, ਔਰ ਆਪਾਂ ਇਸ ਚੁਣੌਤੀ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹਾਂ ਕਿ ਕੱਲ ਵੀ ਸੀਐਮ ਵੱਲੋਂ ਅਪੀਲ ਕੀਤੀ ਗਈ ਕਿ ਜਿਹੜੇ ਲੋਕ ਇਸ ਦੇ ਵਿੱਚ ਸਹਿਯੋਗ ਕਰਨਾ ਚਾਹੁੰਦੇ ਆ ਉਹ ਵੱਧ ਤੋਂ ਵੱਧ ਅੱਗੇ ਆਉਣ, ਤੇ ਅੱਜ ਫਿਰ ਹੁਣੇ ਆਪਾਂ ਫੋਟੋਗ੍ਰਾਫਸ ਦੇਖ ਰਹੇ ਸੀ, ਦਿੱਲੀ ਦੇ ਆਗੂਆਂ ਦੇ ਨਾਲ ਮੀਟਿੰਗਾਂ ਹੋਈਆਂ, ਆਮ ਆਦਮੀ ਪਾਰਟੀ ਦੇ ਸਾਰੇ ਸੀਨੀਅਰ ਆਗੂ ਬੈਠੇ ਸੀ ਕਿ ਕਿਵੇਂ ਇਸ ਚੀਜ਼ ਨੂੰ, ਯਾਨੀ ਇਹ ਸਾਫ਼ ਝਲਕਦਾ ਇਸ ਚੀਜ਼ ਤੋਂ ਕਿ ਚੁਣੌਤੀ ਤੇ ਬਹੁਤ ਵੱਡੀ ਹੈ, ਪਰ ਇਸ ਨੂੰ ਹੁਣ ਕਿਵੇਂ ਪੂਰਾ ਕੀਤਾ ਜਾਣਾ ਹੈ, ਇਹ ਚੀਜ਼ਾਂ ਵੀ ਇਸ ਸੈਸ਼ਨ ਦੇ ਵਿੱਚ ਜ਼ਰੂਰ ਵਿਚਾਰੀਆਂ ਜਾਣਗੀਆਂ।
ਅ ਬਿਲਕੁਲ ਵਿਜੇ, ਦੋ ਤਿੰਨ ਗੱਲਾਂ ਨੇ। ਇੱਕ ਤਾਂ ਲੱਗ ਰਿਹਾ ਸੀ ਕਿ ਸੈਸ਼ਨ ਸੱਦਿਆ ਜਾਏਗਾ। ਇਨਫੈਕਟ ਜਦੋਂ ਮੁੱਖ ਮੰਤਰੀ ਨੇ ਕੈਬਨਿਟ ਦੀ ਬੈਠਕ ਸੱਦੀ ਸੀ, ਉਸ ਸਮੇਂ ਲੱਗ ਰਿਹਾ ਸੀ ਕਿ ਸ਼ਾਇਦ ਨਾਲ ਦੀ ਨਾਲ ਸੈਸ਼ਨ ਇੱਕ ਦੋ ਦਿਨ ਦਾ ਸੱਦ ਲਿਆ ਜਾਵੇ, ਵਿਸ਼ੇਸ਼ ਸੈਸ਼ਨ ਹੜ੍ਹ ਦੇ ਹਾਲਾਤ ਨੂੰ ਦੇਖਦੇ ਹੋਏ। ਖੈਰ ਹੁਣ ਸੱਦ ਲਿਆ ਗਿਆ ਹੈ। ਇੱਕ ਬਿਲਕੁਲ ਸਿੱਧਾ ਹੀ ਸੀਐਮ ਦੇ ਟਵੀਟ ਦੇ ਨਾਲ ਜਾਣਕਾਰੀ ਸਾਹਮਣੇ ਆਈ ਕਿ ਸੈਸ਼ਨ ਸੱਦਿਆ ਗਿਆ ਹੈ, ਛੱਬੀ ਤਰੀਕ ਨੂੰ, ਅਗਲੇ ਸ਼ੁੱਕਰਵਾਰ ਨੂੰ ਹੋਏਗਾ। ਮੈਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਬਹੁਤ ਇੰਪੋਰਟੈਂਟ ਨੇ। ਇੱਕ ਇੱਕ ਤਾਂ ਇਸ ਸੈਸ਼ਨ ਦੇ ਜ਼ਰੀਏ ਆਪਾਂ ਉਮੀਦ ਕਰ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕਿੰਨੇ ਪਿੰਡਾਂ 'ਚ ਕਿੰਨੀ ਜ਼ਿਆਦਾ ਤਬਾਹੀ ਹੋਈ ਹੈ, ਇੱਕ ਪੂਰਾ ਖਾਕਾ ਘੱਟੋ ਘੱਟ ਸਰਕਾਰ ਸਾਹਮਣੇ ਲਿਆ ਕੇ ਰੱਖ ਸਕੇਗੀ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਏ ਨੌਂ ਤਰੀਕ ਨੂੰ, ਤਾਂ ਉਸ ਸਮੇਂ ਜਿਹੜੇ ਸੀਐਸ ਨੇ, ਚੀਫ ਸਕੱਤਰ, ਉਹਨਾਂ ਦੇ ਵੱਲੋਂ ਇੱਕ ਪੂਰੀ ਪ੍ਰੈਜੈਂਟੇਸ਼ਨ ਦਿੱਤੀ ਗਈ ਸੀ, ਤਾਂ ਉਹ ਵੀ ਹੋਰ ਬਰੀਫ ਹੋਏਗੀ ਤੇ ਉਹ ਵੀ ਹੋਰ ਡਿਟੇਲ ਦੇ ਵਿੱਚ ਹੋ ਸਕਦਾ ਕਿ ਵਿਧਾਨ ਸਭਾ ਦੇ ਵਿੱਚ ਰੱਖਿਆ ਜਾਵੇ ਕਿ ਕਿਸ ਤਰੀਕੇ ਨਾਲ ਤਬਾਹੀ ਹੋਈ ਹੈ, ਡੈਮਾਂ ਦੇ ਵਿੱਚੋਂ ਕਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ, ਇਹ ਚੀਜ਼ਾਂ ਉਸ ਦੇ ਵਿੱਚ ਅਹਿਮ ਹੋਣਗੀਆਂ। ਅਗਲਾ ਪੁਆਇੰਟ ਹੋਏਗਾ, ਜਿਹੜੇ ਸਾਨੂੰ ਲੱਗ ਰਹੇ ਨੇ ਕਿ ਦੋ ਤਿੰਨ ਪੁਆਇੰਟ ਦੇ ਉੱਤੇ ਸੈਸ਼ਨ ਦੇ ਵਿੱਚ ਚਰਚਾਵਾਂ ਹੋਣਗੀਆਂ। ਅਗਲਾ ਪੁਆਇੰਟ ਹੋਏਗਾ ਕਿ ਨੁਕਸਾਨ ਕਿੰਨਾ ਹੋਇਆ। ਅਗਲਾ ਪੁਆਇੰਟ ਹੋਏਗਾ ਕਿ ਸੈਂਟਰ ਵਾਲੇ ਪਾਸੇ ਤੋਂ ਕੀ ਆਇਆ ਹੈ, ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ ਦੇ ਨਾਲ ਜਿਹੜੀਆਂ ਹੋਰ ਕਿਸ਼ਤਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਫੇਰੀ ਦੇ ਦੌਰਾਨ ਕੀ ਕੁਝ ਹੋਇਆ, ਇੱਕ ਉਹ ਵੀ ਹੋਏਗਾ। ਦੇਖੋ, ਜਦੋਂ ਸੈਸ਼ਨ ਸੱਦਿਆ ਜਾਂਦਾ ਤਾਂ ਸਿਆਸਤ ਵੀ ਹੁੰਦੀ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਪੁਆਇੰਟ ਜੋ ਸੀਐਮ ਨੇ ਆਪਣੇ ਟਵੀਟ ਦੇ ਵਿੱਚ ਵੀ ਕਿਹਾ ਕਿ ਅਸੀਂ ਸੋਧ ਕਰਨ ਦੀ ਕੋਸ਼ਿਸ਼ ਕਰਾਂਗੇ, ਹੜ੍ਹਾਂ ਦੇ ਨਾਲ ਤਬਾਹੀ ਜਿਹੜਾ ਹੋਇਆ, ਤਬਾਹੀ ਜਿਹੜੀ ਹੋਈ ਹੈ, ਲੋਕ ਪੱਖੀ ਸੋਧ ਕਰਾਂਗੇ। ਬੇਸਿਕਲੀ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਹੈ ਉਸ ਨੂੰ ਲੈ ਕੇ ਹੋ ਸਕਦਾ ਕਿ ਉਸ ਨੂੰ ਵਧਾਉਣ ਦੇ ਲਈ ਕੋਈ ਸੋਧ ਕੀਤਾ ਜਾਵੇ।
ਸੋਧ ਦੋ ਤਰੀਕੇ ਨਾਲ ਹੋ ਸਕਦੀਆਂ ਨੇ, ਇੱਕ ਤਾਂ ਸਟੇਟ ਦੇ ਹੱਥ ਦੇ ਵਿੱਚ ਜੋ ਹੈਗਾ ਉਹ, ਦੂਜਾ ਇਹ ਵੀ ਲੱਗ ਰਿਹਾ ਹੈ ਕਿ ਵਿਧਾਨ ਸਭਾ ਦੇ ਵਿੱਚ ਐਸਡੀਆਰਐਫ ਦੇ ਵਿੱਚ ਜਿਹੜਾ ਤਜਵੀਜ਼ਾਂ ਨੇ ਉਹਨੂੰ ਵਧਾਉਣ ਦਾ ਮਤਾ ਵੀ ਪਾਸ ਕੀਤਾ ਜਾ ਸਕਦਾ। ਮਤਾ ਤਾਂ ਸਰਕਾਰ ਪਾਸ ਕਰ ਹੀ ਸਕਦੀ ਹੈ, ਕਿਉਂਕਿ ਐਸਡੀਆਰਐਫ ਦੇ ਮੁਤਾਬਿਕ ਜੇਕਰ ਕਿਸੇ ਦੀ ਮੌਤ ਹੋ ਜਾਂਦੀ ਹੈ ਇਸ ਡਿਜ਼ਾਸਟਰ ਦੇ ਵਿੱਚ ਤਾਂ ਚਾਰ ਲੱਖ ਰੁਪਏ ਹੈ, ਜੇਕਰ ਕੋਈ ਪੰਜਾਹ ਪਰਸੈਂਟ ਤੋਂ ਜ਼ਿਆਦਾ ਵਿਕਲਾਂਗ ਹੁੰਦਾ ਤਾਂ ਚੁਹੱਤਰ ਹਜ਼ਾਰ ਰੁਪਏ ਨੇ, ਜੇਕਰ ਕੋਈ ਚਾਲੀ ਪਰਸੈਂਟ ਤੱਕ ਵਿਕਲਾਂਗ ਹੋਇਆ ਤਾਂ ਉਸ ਦੇ ਲਈ ਅਲੱਗ ਰਾਸ਼ੀ ਹੈ, ਮਕਾਨ ਦੀ, ਫਰਨੀਚਰ ਦੀ, ਕੱਪੜਿਆਂ ਦੀ, ਅਲੱਗ-ਅਲੱਗ ਤਰੀਕੇ ਨਾਲ ਹੈਗਾ ਹੈ।
ਹੂੰ ਹੂੰ
ਜਦੋਂ ਇਕੱਤੀ ਅਗਸਤ ਨੂੰ ਮੁੱਖ ਮੰਤਰੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਜਿਸ ਦੇ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਮੰਗੇ ਗਏ ਸਨ, ਉਸ ਚਿੱਠੀ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ ਐਸਡੀਆਰਐਫ ਦਾ, ਔਰ ਐਸਡੀਆਰਐਫ ਦਾ ਜ਼ਿਕਰ ਕਰਦੇ ਹੋਏ ਡਿਮਾਂਡ ਕੀਤੀ ਗਈ ਸੀ ਕਿ ਜੋ ਐਸਡੀਆਰਐਫ, ਐਸਡੀਆਰਐਫ ਦਾ ਮਤਲਬ ਹੈ ਸਟੇਟ ਡਿਜ਼ਾਸਟਰ ਜਿਹੜਾ ਰਿਸਪੌਂਡ ਫੰਡ ਹੁੰਦਾ ਹੈ, ਰਿਲੀਫ ਫੰਡ ਹੁੰਦਾ, ਰਿਸਪੌਂਡ ਫੰਡ ਵੀ ਕਹਿੰਦੇ ਉਸ ਨੂੰ, ਤਾਂ ਉਹਦੇ ਵਿੱਚੋਂ ਜਿਹੜਾ ਲੋਕਾਂ ਨੂੰ ਦੇਣਾ ਹੈ ਉਸ ਦੀ ਰਾਸ਼ੀ ਵਧਾਈ ਜਾਵੇ।
ਰਿਲੀਫ ਰਿਲੀਫ ਫੰਡ ਹੁੰਦਾ, ਹਾਂ ਰਿਸਪੌਂਡ ਫੰਡ, ਹਾਂ।
ਸਰਕਾਰ ਦਾ ਤਰਕ ਸੀ ਕਿ ਸਾਡੇ ਹੱਥ ਬੰਨੇ ਹੋਏ ਆ ਕਿ ਜੇਕਰ ਕੋਈ ਵਿਕਲਾਂਗ ਹੋ ਗਿਆ, ਕਿ ਅਪਾਹਜ ਹੋ ਗਿਆ ਪੰਜਾਹ, ਸੱਠ, ਸੱਤਰ ਪਰਸੈਂਟ, ਤਾਂ ਚੁਹੱਤਰ ਹਜ਼ਾਰ ਰੁਪਏ ਨਾਲ ਉਹਦਾ ਕੀ ਬਣਨਾ ਹੈ, ਤਾਂ ਉਸ ਨੂੰ ਡੇਢ ਲੱਖ ਕਰ ਦਿੱਤਾ ਜਾਵੇ।
ਹੂੰ ਹੂੰ
ਇਸ ਤਰੀਕੇ ਨਾਲ ਤਜਵੀਜ਼ਾਂ ਨੇ। ਤਾਂ ਲੱਗ ਰਿਹਾ ਕਿ ਸੈਸ਼ਨ ਦੇ ਵਿੱਚ ਜਿਹੜਾ ਐਸਡੀਆਰਐਫ ਵਾਲੀ ਰਿਲੀਫ ਦਿੱਤੀ ਜਾਂਦੀ ਹੈ ਲੋਕਾਂ ਨੂੰ, ਉਸ ਰਿਲੀਫ ਦੇ ਵਿੱਚ ਇਜ਼ਾਫਾ ਕਰਨ ਜਾਂ ਦੁੱਗਣਾ ਕਰਨ ਦਾ ਜਿਹੜਾ ਮਤਾ ਹੈ ਉਹ ਰੱਖਿਆ ਜਾ ਸਕਦਾ ਹੈ। ਅਗਲਾ ਪੁਆਇੰਟ ਜਿਹੜਾ ਸਿਆਸਤ ਹੁੰਦੀ ਹੋਈ ਨਜ਼ਰ ਆ ਸਕਦੀ ਹੈ, ਵੀਹ ਹਜ਼ਾਰ ਕਰੋੜ ਤੇ ਸੋਲਾਂ ਸੌ ਕਰੋੜ ਦੋਵਾਂ ਦੇ ਵਿਚਾਲੇ ਬਹੁਤ ਵੱਡਾ ਗੈਪ ਹੈ। ਵੀਹ ਹਜ਼ਾਰ ਕਰੋੜ ਦਾ ਅੱਠ ਪਰਸੈਂਟ ਬਣਦਾ ਹੈ ਸੋਲਾਂ ਸੌ ਕਰੋੜ, ਜਿਸ ਨੂੰ ਲੈ ਕੇ ਬਹੁਤ ਰੌਲਾ ਪਿਆ ਪੰਜਾਬ ਦੇ ਵਿੱਚ ਔਰ ਉਸ ਦੇ ਉੱਤੇ ਬੀਜੇਪੀ ਪਲਟਵਾਰ ਕਰਦੀ ਨਜ਼ਰ ਆਈ।
ਹੂੰ
ਖੈਰ ਉਹ ਸਿਆਸਤ ਦਾ ਪਾਰਟ ਹੈ, ਤਾਂ ਉਹ ਵੀ ਇੱਕ ਮੁੱਦਾ ਹੋ ਸਕਦਾ ਕਿ ਵਿਧਾਨ ਸਭਾ ਦੇ ਵਿੱਚ ਗੂੰਜਦਾ ਨਜ਼ਰ ਆਵੇ। ਮੋਟੇ-ਮੋਟੇ ਮੈਨੂੰ ਤਿੰਨ ਚਾਰ ਪੁਆਇੰਟ ਲੱਗ ਰਹੇ ਨੇ। ਇੱਕ ਇੱਕ ਪੂਰਾ ਪਿਕਚਰ ਕਲੀਅਰ ਕਰ ਦਿੱਤੀ ਜਾਏਗੀ ਕਿ ਆਖਿਰ ਕਿੰਨਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਹੈ, ਪਸ਼ੂਆਂ ਦਾ, ਖੇਤਾਂ ਦਾ, ਘਰਾਂ ਦਾ, ਲੋਕਾਂ ਦਾ ਜਾਨੀ ਨੁਕਸਾਨ ਕਿੰਨਾ ਹੋਇਆ ਹੈ।
ਹੂੰ
ਦੂਜੇ ਪਾਸੇ ਸਟੇਟ ਨੂੰ ਜਿਹੜੀ ਪਬਲਿਕ ਪ੍ਰਾਪਰਟੀ ਹੈ, ਪੁਲ, ਸੜਕਾਂ, ਕੋਈ ਜਿਹੜੀ ਬਾਰਡਰ ਦੇ ਉੱਤੇ ਕੀ ਸਥਿਤੀ ਹੈ, ਉਹ ਉਮੀਦ ਕਰਦੇ ਹਾਂ ਆਪਾਂ ਕਿ ਸੈਸ਼ਨ ਦੇ ਦੌਰਾਨ ਖਤਮ, ਐਗਜ਼ੈਕਟਲੀ ਤਸਵੀਰ ਸਾਹਮਣੇ ਆ ਜਾਏਗੀ, ਜਿਹੜਾ ਇੰਤਜ਼ਾਰ ਆ ਉਹ ਖਤਮ ਹੋ ਜਾਏਗਾ। ਦੂਜਾ ਪ੍ਰਧਾਨ ਮੰਤਰੀ ਦੀ ਫੇਰੀ, ਜਿਹੜੇ ਕੇਂਦਰ ਤੋਂ ਆਉਂਦੇ ਫੰਡ ਨੇ ਉਹ, ਤੇ ਤੀਜਾ ਐਸਡੀਆਰਐਫ। ਹੁਣ ਸਟੇਟ ਆਪਣੇ ਲੈਵਲ ਦੇ ਉੱਤੇ ਜਿਹੜੀ ਰਿਲੀਫ ਲੋਕਾਂ ਤੱਕ ਪਹੁੰਚਾਉਣੀ ਹੈ ਉਸ ਦੇ ਵਿੱਚ ਕੀ ਤਜਵੀਜ਼ ਲਿਆਂਦੀ ਹੈ ਜਾਂ ਕੀ ਉਸ ਦੇ ਵਿੱਚ ਬਦਲਾਅ ਕੀਤੇ ਜਾਂਦੇ ਨੇ, ਉਹ ਦੇਖਣਾ ਹੋਵੇਗਾ।
ਅੱਛਾ ਗੌਰਵ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਵਾਰ-ਵਾਰ ਅਪੀਲ ਕਰ ਰਹੇ ਨੇ, ਅੱਜ ਦਿੱਲੀ ਦੇ ਨੇਤਾਵਾਂ ਨਾਲ ਵੀ ਮੀਟਿੰਗ ਹੋਈ, ਉਸ ਤੋਂ ਬਾਅਦ ਉਸ ਤੇ ਅਮਲ ਵੀ ਸ਼ੁਰੂ ਹੋ ਗਿਆ, ਰਿਸਪਾਂਸ ਆਉਣਾ ਵੀ ਸ਼ੁਰੂ ਹੋ ਗਿਆ। ਵਿਕਰਮਜੀਤ ਸਾਹਨੀ ਹੋਰਾਂ ਨੇ ਇੱਕ ਕਰੋੜ ਰੁਪਇਆ ਦੇਣ ਦਾ ਮੁੱਖ ਮੰਤਰੀ ਫੰਡ ਦੇ ਵਿੱਚ ਐਲਾਨ ਕਰਤਾ, ਜਾਂ ਹੋਰ ਵੀ ਬਹੁਤ ਸਾਰੇ ਅਗਲੇ ਦਿਨਾਂ ਦੇ ਵਿੱਚ ਅੱਗੇ ਆ ਸਕਦੇ ਆ। ਕਿਤੇ ਨਾ ਕਿਤੇ ਇੱਕ ਚੀਜ਼ ਵੱਲ ਤੇ ਇਸ਼ਾਰਾ ਕਰਦਾ ਹੈ ਕਿ ਸਰਕਾਰ ਇਸ ਗੱਲ ਨੂੰ ਲੈ ਕੇ ਚਿੰਤਾ 'ਚ ਤੇ ਹੈ ਕਿ ਅਸੀਂ ਪੈਸਾ ਕਿਵੇਂ ਪੂਰਾ ਕਰਾਂਗੇ। ਕੇਂਦਰ ਨਾਲ ਟਸਲ ਇੱਕ ਵੱਖਰੀ ਚੀਜ਼ ਹੈ, ਪਰ ਸਟੇਟ ਗਵਰਨਮੈਂਟ ਨਹੀਂ, ਕਿਉਂਕਿ ਸਿੱਧੀ ਜ਼ਿੰਮੇਵਾਰੀ ਤੇ ਸਟੇਟ ਗਵਰਨਮੈਂਟ ਦੀ ਹੋ ਜਾਂਦੀ ਹੈ। ਲੋਕ ਦੇਖਦੇ ਆ ਕਿ ਸਟੇਟ ਗਵਰਨਮੈਂਟ ਤੁਸੀਂ ਕੀ ਕਰ ਰਹੇ ਹੋ, ਕੇਂਦਰ ਦੇ ਨਾਲ ਤੇ ਜੋ ਟਸਲ ਹੈ ਉਹ ਹੈ ਹੀ ਹੈ। ਕੇਂਦਰ ਤੋਂ ਰਿਫੰਡ ਦੀ ਗੱਲ ਹੈ, ਕੇਂਦਰ ਵੱਲ ਬਕਾਇਆ ਪਏ ਪੈਸੇ ਦੀ ਗੱਲ ਹੈ, ਉਹ ਅਲੱਗ ਚੀਜ਼ਾਂ ਨੇ।
ਹੂੰ
ਪਰ ਕੀ ਆਪਾਂ ਜੇ ਮੈਂ ਸਿੱਧੇ ਸ਼ਬਦਾਂ 'ਚ ਕਹਿ ਇਹ ਕਵਾਂ ਕਿ ਸਰਕਾਰ ਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਨੇ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਕਿਵੇਂ ਸੈੱਟ ਕਰਾਂਗੇ ਸਾਰਾ ਕੁਝ?
ਅ ਬਿਲਕੁਲ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ। ਪੁਆਇੰਟ ਨੰਬਰ ਇੱਕ ਕਿ ਪੂਰੇ ਸਟੇਟ ਨੂੰ ਹੜ੍ਹ ਪ੍ਰਭਾਵਿਤ ਐਲਾਨਿਆ ਗਿਆ। ਪੁਆਇੰਟ ਨੰਬਰ ਦੋ, ਪੰਜਾਬ ਦੇ ਬਾਰਾਂ ਜ਼ਿਲ੍ਹੇ ਇਫੈਕਟਡ ਬਹੁਤ ਜ਼ਿਆਦਾ ਨਜ਼ਰ ਆਏ। ਪੁਆਇੰਟ ਨੰਬਰ ਤਿੰਨ, ਛੇ ਸੱਤ ਜ਼ਿਲ੍ਹੇ ਤਾਂ ਸਾਡੇ ਬਿਲਕੁਲ ਤੁਸੀਂ ਕਹੋ ਕਿ ਤਬਾਹ ਹੋ ਗਏ। ਇੱਕ ਚੀਜ਼ ਬਹੁਤ ਕਲੀਅਰ ਹੈ, ਜੋ ਮਰਜ਼ੀ ਸਿਆਸਤ ਹੁੰਦੀ ਰਹੇ, ਪੈਸਾ ਕਿੱਥੋਂ ਆਇਆ, ਕਿੱਥੇ ਆਏਗਾ, ਨਹੀਂ ਆਇਆ, ਘੱਟ ਆਇਆ, ਵੱਧ ਆਇਆ, ਐਂਡ ਆਫ ਦਾ ਡੇ ਲੋਕ ਕੀ ਚਾਹੁੰਦੇ ਨੇ ਕਿ ਉਹਨਾਂ ਤੱਕ ਰਿਲੀਫ ਪਹੁੰਚੇ। ਲੋਕ ਕੀ ਚਾਹੁੰਦੇ ਨੇ ਕਿ ਜੇ ਸਾਡਾ ਘਰ ਢਹਿ ਗਿਆ ਤਾਂ ਇਹਦੇ ਵਾਸਤੇ ਕੋਈ ਹੈਲਪ ਕਰ ਦਿਓ। ਦੇਖੋ, ਪੰਜਾਬੀ ਬੜੇ ਹੌਸਲੇ ਵਾਲੇ ਹੁੰਦੇ ਨੇ, ਆਪਾਂ ਸਾਰੇ ਸਮਝਦੇ ਹਾਂ। ਲੋਕ ਇਹ ਨਹੀਂ ਕਹਿ ਰਹੇ ਕਿ ਜੇ ਅਸੀਂ ਘਰ ਬਣਾਇਆ ਸੀ, ਅਸੀਂ ਪੰਜ ਕਮਰੇ ਪਾਏ ਹੋਏ ਸੀ, ਤੁਸੀਂ ਪੰਜੇ ਬਣਾ ਦਿਓ ਦੁਬਾਰਾ। ਮੈਂ ਬਹੁਤ ਸਾਰੇ ਲੋਕਾਂ ਨਾਲ ਆਪਾਂ ਗੱਲ ਵੀ ਕਰਦੇ ਹਾਂ ਔਰ ਇਹ ਵੀ ਧਾਰਨਾ ਨਿਕਲ ਕੇ ਆਉਂਦੀ ਹੈ ਕਿ ਕੁਝ ਤਾਂ ਹੈਲਪ ਹੋਵੇ, ਕਿ ਘੱਟੋ ਘੱਟ ਅਸੀਂ ਦੁਬਾਰਾ ਇੱਟ ਤਾਂ ਲਾਉਣੀ ਸ਼ੁਰੂ ਕਰੀਏ। ਜਿਹੜੇ ਲੋਕਾਂ ਦਾ ਫਰਨੀਚਰ ਖਤਮ ਹੋ ਗਿਆ, ਬਹੁਤ ਮਿਹਨਤ ਲੱਗਦੀ ਹੈ ਘਰਾਂ ਦਾ ਸਮਾਨ ਬਣਾਉਣ ਨੂੰ, ਵੀਹ ਵੀਹ ਸਾਲ ਤੋਂ ਕਦੇ ਫਰਨੀਚਰ ਦਾ ਕੋਈ ਸੋਫਾ ਖਰੀਦ ਲਿਆ, ਕਦੇ ਕੋਈ ਬੈੱਡ ਖਰੀਦ ਲਿਆ, ਟੀਵੀ ਖਰੀਦ ਲਿਆ, ਫਰਿੱਜ ਖਰੀਦ ਲਿਆ, ਇੱਕ ਝਟਕੇ 'ਚ ਸਭ ਕੁਝ ਤਬਾਹ ਹੋ ਜਾਣਾ ਬਹੁਤ ਵੱਡੀ ਗੱਲ ਹੈ। ਤਾਂ ਚਿੰਤਾਵਾਂ ਦੀਆਂ ਲਕੀਰਾਂ ਹੈਗੀਆਂ ਨੇ। ਮੈਂ ਕਹਾਂ ਕਿ ਆਮ ਤੌਰ ਤੇ ਜਿਹੜੀ ਚਿੰਤਾ ਦੀ ਲਕੀਰਾਂ ਹੁੰਦੀਆਂ ਨਾ ਨੇ, ਉਹ ਆਪਾਂ ਨੂੰ ਟੈਨਸ਼ਨ ਦੇ ਵਿੱਚ ਹੋਰ ਪਾਉਂਦੀਆਂ ਨੇ ਕਿ ਚਿੰਤਾ ਹੈ, ਪਰ ਮੈਨੂੰ ਲੱਗਦਾ ਇੱਥੇ ਥੋੜ੍ਹਾ ਜਿਹਾ ਸਕੂਨ ਹੈ ਕਿ ਜੇ ਸਰਕਾਰ ਚਿੰਤਾ ਕਰਕੇ ਇਸ ਬਾਰੇ ਪਾਸੇ ਸੋਚ ਰਹੀ ਹੈ ਕਿ ਲੋਕਾਂ ਤੱਕ ਮਦਦ ਕਿਵੇਂ ਪਹੁੰਚੇ, ਇਹ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਹੈ। ਜਿਹੜਾ ਤੁਸੀਂ ਮੁੱਖ ਮੰਤਰੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਚੜ੍ਹਦੀ ਕਲਾ, ਤਾਂ ਲਾਜ਼ਮੀ ਤੌਰ ਤੇ ਉਸ ਦਾ ਅਸਰ ਹੋਏਗਾ। ਆਲਰੇਡੀ ਤੁਸੀਂ ਜ਼ਿਕਰ ਕੀਤਾ ਹੈ ਕਿ ਇੱਕ ਕਰੋੜ ਰੁਪਇਆ ਸਾਨੀ ਹੋਰਾਂ ਨੇ ਦਿੱਤਾ ਹੈ, ਤਾਂ ਉਸ ਦਾ ਬਹੁਤ ਇੰਪੋਰਟੈਂਟ ਪਾਰਟ ਇਹੀ ਹੈ ਕਿ ਜਦੋਂ ਸੀਐਮ ਆ ਕੇ ਖੁਦ ਸਿੱਧੇ ਤੌਰ ਦੇ ਉੱਤੇ ਅਪੀਲ ਕਰਦੇ ਆ ਤਾਂ ਉਸ ਦਾ ਅਸਰ ਨਜ਼ਰ ਆਉਂਦਾ ਹੈ, ਔਰ ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਸੀਐਮ ਰਿਲੀਫ ਫੰਡ ਦੇ ਵਿੱਚ ਪੈਸਾ ਜਾ ਰਿਹਾ ਹੈ ਉਹ ਖੁਰਦ-ਬੁਰਦ ਨਹੀਂ ਹੋਏਗਾ, ਮੁੱਖ ਮੰਤਰੀ ਖੁਦ ਆ ਕੇ ਭਰੋਸਾ ਦੇ ਰਹੇ ਨੇ, ਲੋਕਾਂ ਤੱਕ ਪਹੁੰਚੇਗਾ। ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਜਿਹੜਾ ਕੋਈ ਦੇਸ਼ ਦੇ ਹੋਰ ਕੋਨੇ 'ਚ ਬੈਠਾ ਹੋਏਗਾ, ਮੈਂ ਕਹਿੰਦਾ ਜਿਹੜੇ ਚੰਡੀਗੜ੍ਹ ਦੇ ਵਿੱਚ ਵੀ ਬੈਠੇ ਨੇ, ਉਹਨਾਂ ਨੂੰ ਬਹੁਤਾ ਯਕੀਨ ਨਹੀਂ ਹੁੰਦਾ ਕਈ ਵਾਰ ਕਿ ਜੇ ਮੈਂ ਪੰਜ ਹਜ਼ਾਰ ਵੀ ਡੋਨੇਟ ਕਰਨਾ ਹੈ ਤਾਂ ਮੈਂ ਕਿਸੇ ਐਨਜੀਓ ਨੂੰ ਦੇਵਾਂ, ਕਿਸੇ ਹੋਰ ਸ਼ਖਸ ਦੇ ਫੜਾਵਾਂ, ਮੈਨੂੰ ਨਹੀਂ ਪਤਾ ਕਿ ਸਹੀ ਥਾਂ ਤੇ ਪਹੁੰਚੇਗਾ ਨਹੀਂ ਪਹੁੰਚੇਗਾ। ਤਾਂ ਸੀਐਮ ਰਿਲੀਫ ਫੰਡ ਦੇ ਜ਼ਰੀਏ ਲੋਕ ਉਮੀਦ ਕਰਦੇ ਨੇ ਕਿ ਠੀਕ ਹੈ, ਇੱਕ ਪੂਰਾ ਸਿਸਟਮ ਬਣਿਆ ਹੋਇਆ ਹੈ, ਡੀਸੀਆਂ ਦੇ ਜ਼ਰੀਏ, ਐਸਡੀਐਮ ਦੇ ਜ਼ਰੀਏ ਲੋਕਾਂ ਤੱਕ ਰਿਲੀਫ ਪਹੁੰਚਦੀ ਹੈ ਤਾਂ ਉਹ ਹੋਏਗਾ। ਤਾਂ ਉਮੀਦ ਕਰ ਸਕਦੇ ਹਾਂ ਕਿ ਜਿਹੜਾ ਅਪੀਲ ਦਾ ਅਸਰ ਜ਼ਰੂਰ ਨਜ਼ਰ ਆਏਗਾ।